ਮੰਗਾਂ ਲੈ ਕੇ ਕੰਮ ਕਰਾਂਗੇ, ਨਹੀਂ तो चक्का जाम करेंगे। ਮੰਗਾਂ ਲੈ ਕੇ ਕੰਮ ਕਰਾਂਗੇ, ਨਹੀਂ तो ਚੱਕਾ ਜਾਮ ਕरेंगे। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੀ, ਹਾਏ ਹਾਏ, ਹਾਏ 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 ਹਾਏ।
ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 13-14 ਸਾਲ ਤੋਂ ਲਟਕ ਰਹੀਆਂ, ਜਿਹਦੇ ਵਿੱਚ ਮੇਨ ਮੰਗਾਂ ਹੈਗੀਆਂ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਬਾਰੇ, ਰਿਪੋਰਟਾਂ ਦੇ ਜਿਹੜੇ ਕੱਢੇ ਗਏ ਆ ਮੁਲਾਜ਼ਮ ਉਹਨਾਂ ਨੂੰ ਇੱਕ ਮੌਕਾ ਦਿੰਦੇ ਹੋਏ ਡਿਊਟੀ ਤੇ ਬਹਾਲ ਕਰਨ ਬਾਰੇ, ਜਾਂ ਜਿਹੜਾ ਡਰਾਈਵਰ ਤੇ ਡਰਾਈਵਰਾਂ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਇੱਕ ਲਾਗੂ ਕੀਤਾ ਨਵਾਂ ਸਜ਼ਾ ਵਾਲਾ ਜਾਂ ਜੁਰਮਾਨੇ ਵਾਲਾ, ਉਹਨਾਂ ਦੀ ਵਿਰੋਧਤਾ ਕਰਕੇ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ। ਜਿਵੇਂ ਅੱਜ ਦੀਆਂ ਗੇਟ ਰੈਲੀਆਂ ਦਾ ਪ੍ਰੋਗਰਾਮ ਆ, ਇਸੇ ਤਰ੍ਹਾਂ ਜਿਵੇਂ ਕੱਲ੍ਹ 23 ਤਰੀਕ ਤੋਂ ਜਿਹੜੀਆਂ ਬੱਸਾਂ ਦੇ ਵਿੱਚ ਸਵਾਰੀ 52 ਸਵਾਰੀਆਂ ਹੀ ਚੜ੍ਹਾਈਆਂ ਜਾਣਗੀਆਂ Punbus ਤੇ PRTC Punjab Roadways ਦੇ ਵਿੱਚ। ਤਾਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਹੋਵੇਗੀ ਕਿ 26 ਤਰੀਕ ਨੂੰ ਜਿੱਥੇ Bhagwant Mann ਮੁੱਖ ਮੰਤਰੀ ਪੰਜਾਬ ਆਪਣਾ ਝੰਡਾ ਲਹਿਰਾਉਣਗੇ, ਉੱਥੇ Punbus ਤੇ PRTC ਦੇ ਮੁਲਾਜ਼ਮਾਂ ਵੱਲੋਂ ਕਾਲੇ ਚੋਲੇ ਪਾ ਕੇ ਉਹਦਾ ਵਿਰੋਧ ਕੀਤਾ ਜਾਊਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ 1 ਤਰੀਕ ਤੋਂ ਗੇਟ ਰੈਲੀਆਂ, 7 ਤਰੀਕ ਨੂੰ ਇਸ ਤਰ੍ਹਾਂ ਐਜੀਟੇਸ਼ਨ ਆ, ਔਰ ਉਸ ਤੋਂ ਬਾਅਦ 13, 14, 15 ਤਰੀਕ ਦੀ 3 ਦਿਨ ਦੀ ਜਿਹੜੀ ਉਹ ਹੜਤਾਲ ਕੀਤੀ ਜਾਵੇਗੀ, ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ।
Punjab Roadways Punbus PRTC contract worker union depot Muktsar ਸਾਹਿਬ ਵੱਲੋਂ ਸੂਬਾ ਆਗੂ ਹੈ। ਅੱਜ ਦੀ ਗੇਟ ਰੈਲੀ ਕਰਨ ਦਾ ਮੁੱਖ ਕਾਰਨ ਇਹ ਆ, ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਪੱਕੇ ਕਰਨ ਦੀਆਂ ਮੰਗਾਂ, ਹੋਰ ਸਾਡੀਆਂ ਬਹੁਤ ਸਾਰੀਆਂ ਟਰਾਂਸਪੋਰਟ ਵਿਭਾਗ ਦੀਆਂ ਮੰਗਾਂ ਜਿਹੜੀਆਂ ਉਹ ਲਗਾਤਾਰ ਆ ਜਿਹੜੀਆਂ ਲਮਕ ਰਹੀਆਂ। ਸਾਡੇ ਡਿਪਾਰਟਮੈਂਟ ਵੱਲੋਂ, ਸਾਡੇ ਸਰਕਾਰ ਵੱਲੋਂ ਜਿਹੜੀ ਅਸੀਂ ਬੜੇ ਚਾਵਾਂ ਉਤਸ਼ਾਹ ਨਾਲ ਬਣਾਈ ਸੀ, ਕੋਈ ਸਾਰ ਆ ਜਿਹੜੀ ਉਹ ਨਹੀਂ ਲਈ ਜਾ ਰਹੀ। ਇਸ ਦੇ ਵਿਰੋਧ 'ਚ ਅਸੀਂ ਗੇਟ ਰੈਲੀ ਕਰ ਰਹੇ ਹਾਂ। 26 ਤਰੀਕ ਨੂੰ ਮੁੱਖ ਮੰਤਰੀ ਜਿੱਥੇ ਵੀ ਝੰਡਾ ਚੜ੍ਹਾਉਣਗੇ, ਉੱਥੇ ਕਾਲੇ ਚੋਲੇ ਪਾ ਕੇ ਆਪਦਾ ਰੋਸ ਹੈ ਜਿਹੜਾ ਉਹ ਜ਼ਾਹਰ ਕਰਾਂਗੇ ਤੇ 12, 13, 14 ਫਰਵਰੀ ਦੀ ਜਿਹੜੀ ਆ ਹੜਤਾਲ ਕਰਾਂਗੇ ਅਸੀਂ, ਜੇਕਰ ਸਾਡੀਆਂ ਮੰਗਾਂ ਤੇ ਸੁਣਵਾਈ ਨਹੀਂ ਹੁੰਦੀ। ਤੇ ਆਉਣ ਵਾਲੇ ਕੱਲ੍ਹ ਤੋਂ ਲੈ ਕੇ ਅਸੀਂ ਇੱਕ ਸਾਡੇ ਤੇ ਕੇਂਦਰ ਸਰਕਾਰ ਨੇ ਮਾੜਾ ਕਾਨੂੰਨ ਆ ਸਾਡੇ ਡਰਾਈਵਰ ਭਰਾਵਾਂ ਤੇ ਲਾਗੂ ਕਰ ਦਿੱਤਾ ਗਿਆ ਤੇ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਨੇ ਵੀ ਵਾਰ-ਵਾਰ ਬਿਆਨ ਦੇ ਕੇ ਕਿਹਾ ਕਿ ਓਵਰਲੋਡਿੰਗ ਜਿੰਨੀ ਵੀ ਟਰਾਂਸਪੋਰਟਾਂ, ਚਾਹੇ ਉਹ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਜਿਹੜੇ ਰੂਲ ਰੈਗੂਲੇਸ਼ਨ ਨੂੰ ਭੰਗ ਕਰਕੇ ਓਵਰਲੋਡਿੰਗ ਕਰਦੇ ਆ, ਉਹਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੋਏ, ਆਪਦੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਗੱਲ ਮੰਨਦੇ ਹੋਏ ਅਸੀਂ ਕੱਲ੍ਹ ਤੋਂ ਫੈਸਲਾ ਕੀਤਾ ਕਿ Punjab Roadways Punbus PRTC ਦੀਆਂ ਬੱਸਾਂ ਦੇ ਵਿੱਚ ਜਿਹੜੀਆਂ 52 ਸਵਾਰੀਆਂ ਦੀ ਲਿਮਟ ਹੈ, 52 ਸੀਟਾਂ ਹੁੰਦੀਆਂ, 52 ਸਵਾਰੀਆਂ ਚੜ੍ਹਾਈਆਂ ਜਾਣਗੀਆਂ। ਜੇਕਰ ਅਸੀਂ ਇਸ ਗੱਲ ਦੇ ਨਾਲ ਨਾਲ ਪਬਲਿਕ ਤੋਂ ਵੀ ਮਾਫੀ ਮੰਗਦੇ ਹਾਂ, ਕਿਉਂਕਿ ਸਾਡੇ ਸਾਥੀਆਂ ਨੇ, ਭੈਣਾਂ ਭਰਾਵਾਂ ਨੇ ਦੂਰ ਦੁਰਾਡੇ ਜਾਣਾ ਹੁੰਦਾ, ਜਦੋਂ ਬੱਸ ਦੇ ਵਿੱਚ ਸੀਟਾਂ ਹੀ 52 ਲਾਈਆਂ ਸਰਕਾਰ ਨੇ, ਕਾਨੂੰਨ ਹੀ 52 ਦਾ ਬਣਾਇਆ, ਉਹਨਾਂ ਨੂੰ ਅਸੀਂ ਨਾਲ ਨਾਲ ਤਕਲੀਫ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਣਾ। ਨਾਲ ਨਾਲ ਅਸੀਂ ਬੇਨਤੀ ਕਰਦੇ ਹਾਂ ਆਮ ਪਬਲਿਕ ਨੂੰ, ਹੋਰ ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਸਾਡੇ ਇਸ ਹੱਕ ਦੇ ਵਿੱਚ ਸਾਡਾ ਸਹਿਯੋਗ ਕਰਨ, ਤਾਂ ਜੋ ਅਸੀਂ ਜਿਹੜਾ ਸਰਕਾਰ ਦਾ ਕਾਨੂੰਨ ਹੈ ਓਵਰਲੋਡਿੰਗ ਨੂੰ ਤੋੜ ਕੇ ਅਸੀਂ ਸੀਟਾਂ ਤੇ ਨਿਰਧਾਰਤ ਹੀ ਸਵਾਰੀਆਂ ਬਿਠਾਈਆਂ ਜਾਣ, ਤਾਂ ਕਿ ਸਵਾਰੀਆਂ ਸੌਖੀਆਂ ਤੇ ਸੁਚੱਜੇ ਢੰਗ ਨਾਲ ਆਪਦੀ ਮੰਜ਼ਿਲ ਉੱਤੇ ਜਾ ਸਕਣ।